ਕਦੇ ਖੇਤ ਕਦੇ ਘਰੇ ਕਦੇ ਘਰੇ ਕਦੇ ਖੇਤ ਜੱਟ ਨੇ ਨੱਕ ਜਿਦਾਂ ਕਰ ਰੱਖਿਆ ਅੱਜ ਦਾ ਛਾਰੇ ਪੈਸੇ ਲੈ ਕੇ ਮੁਰੂ ਚਾਹੇ ਸਾਰੀ ਤਿਹਾਰੀ ਬੰਨੀ ਨੀ ਪੈ ਜੇ ਕਦੇ ਕਹੇ ਕਦੇ ਖੇਤ ਜੱਟ ਨੇ ਨੱਕ ਜਿਦਾਂ ਕਰ ਰੱਖਿਆ ਅੱਜ ਦਾ ਛਾਰੇ ਪੈਸੇ ਲੈ ਕੇ ਮੁਰੂ ਚਾਹੇ ਸਾਰੀ ਤਿਹਾਰੀ ਬੰਨੀ ਨੀ ਪੈ ਜੇ ਉਹ ਬਿੱਟਾ ਜੱਟ ਛਾਰੇ ਦਿਨ ਵਿੱਚ ਮਿੱਤਰ ਬਿੱਤੀ ਹੁੰਦਾ ਰਹਿਣਾ ਪੈਸੇ ਦੇ ਕੋਲੇ ਤਾਹ ਨੁੱਚ ਬਣਿਆ ਤੇ ਜੋ ਤਾਰ ਖੇਤ ਵੇਚ ਲੈ ਕੇ ਜੋ ਮੁੱਤ ਮੈਂ ਉਹ ਬਿੱਟਾ ਜੱਟ ਕਿਨੇ ਮਿੱਟੀ ਹੁੰਦਾ ਲੈ ਨਾ ਪੈਸੇ ਦੇ ਕੋਲੇ ਤਾਂ ਲੁੱਚ ਪੰਨੇ ਤੇ ਜੋ ਲਾ ਰੱਖਿਆ ਠੀਕ ਪੈਸੇ ਦੇ ਕੀ ਜਮਾ ਤੇ ਮੈਂ ਸਾਰੇ ਪਿੰਡ ਨੂੰ ਵਿਆਜ ਰਾਕੇ ਖਾ ਲਿਆ ਨਾ ਲੱਗਦਾ ਮੈਥੋਂ ਵੀ ਪੈਸੇ ਮੰਗਣੀ ਹੋਵੇ ਏਬਲਾ ਲੱਗਦਾ ਮੈਥੋਂ ਵੀ ਪੈਸੇ ਮੰਗਣੀ ਹੋਵੇ ਲੜਾ ਤੂੰ ਪੁੱਠਾ ਘੜਾ ਸੋ ਕਿ ਨਾ ਪੁੱਠਾ ਮੈਂ ਨਹੀਂ ਪੁੱਠਾ ਤੂੰ ਹੋ ਰਿਆ ਖੜਾ ਹੋ ਲੜਾ ਤੂੰ ਤੂੰ ਪੁੱਠਾ ਕੋ ਘੜਾ ਜੋ ਹੁਣ ਤਾਂ ਪੈਸੇ ਦੇ ਦੇ ਪੁੱਠੇ ਮੈਂ ਨਹੀਂ ਪੁੱਠਾ ਤੂੰ ਹੋ ਰਿਹਾ ਖੜਾ ਬੁੱਟੂ ਕੁਝ ਵੀ ਨਹੀਂ ਦਿੱਤਾ ਅਰੇ ਵੀਰ ਕਰਾ ਨਾ ਤਾਂ ਕੀ ਹੋ ਗਿਆ ਤੂੰ ਹੀ ਰਹਿਣਾ ਇਕੱਲਾ ਹੁਣ ਤਾਂ ਪੈਸੇ ਦੇ ਦੇ ਤੇਰੇ ਸਾਰੇ ਪੈਸੇ ਹੋ ਗਿਆ ਤੂੰ ਜੋ ਵਿਆਜ ਲੈਣਾ ਹੈ ਕੁਝ ਵੀ ਨਹੀਂ ਦਿੱਤਾ ਤੇਰਾ ਤਰਕਣਾਂ ਨਾ ਕਿਹਦੇ ਆ ਨਾ ਕਦੇ ਆ ਵੀ ਤੂੰ ਹੀ ਰਹਿਣਾ ਇਕੱਲਾ ਮੈਂ ਤੜਕੇ ਪੈਸੇ ਲੈ ਲੈ ਕਿੰਨੇ ਦੇ ਦੇਣਾ ਮਾਰ ਦੇ ਨੂੰ ਤੇਰਾ ਤਰਕਣਾ ਕਿਤੇ ਨਾ ਕੱਢ ਆਵੇ ਮੈਂ ਤਾਂ ਅੱਜ ਮਸਕੇ ਆਂ ਖਰਚੇ ਪੈਸੇ ਲੈ ਕੇ ਕਿੰਨੇ ਦਿਨ ਹੋ ਗਏ ਮੈਨੂੰ ਅੱਜ ਮੈਂ ਪੈਸੇ ਲੈ ਕੇ ਜਾਉਂ ਅੱਜ ਨਹੀਂ ਮੈਂ ਖਾਲੀ ਹੱਥ ਮੁੜਦਾ ਕਿ ਤੂੰ ਮਰਜੀ ਹਿੱਲਾ ਕਰ ਆਹ ਖੜਾ ਮੈਂ ਤਾਂ ਥੱਲੋ ਮਰਗੀ ਉਹ ਕੌਣ ਮਰਗੀ ਲਾਲਾ ਯਾਲੀ ਮਰਗੀ ਲਾਲੀ ਮਰ ਗਈ ਓ ਲਾਲਾ ਓ ਲਾਲਾ ਉਹ ਖੜ ਜਾ ਯਾਰ ਮੇਰੀ ਗੱਲ ਤਾਂ ਸੁਣ ਲੈ ਯਾਰ ਓ ਇੱਕ ਮਿੰਟ ਖੜ ਜਾ ਓ ਖੜ ਜਾ ਖੜ ਜਾ ਲਾਲਾ ਬਹੁਤ ਮਾੜਾ ਕੰਮ ਹੋਇਆ ਯਾਰ ਲਾਲੀ ਤਾਂ ਬਾਲੀ ਚੰਗੀ ਸੀ ਮੇਰੇ ਨਾਲ ਤਾਂ ਉਹਦਾ ਕੋਈ ਫਰਕ ਹੀ ਨਹੀਂ ਸੀ ਬਾਲਾ ਮੋਹ ਪ੍ਰੇਮ ਸੀ ਮੇਰੇ ਨਾਲ ਤਾਂ ਉਹਦਾ ਪਰ ਇੱਕ ਗੱਲ ਆ ਲਾਲਾ ਮੈਂ ਤਾਂ ਉਹਦੇ ਨਾਲ ਹੀ ਮਰੂ ਮੈਂ ਤਾਂ ਉਹਦੇ ਨਾਲ ਹੀ ਮੱਚੂ। ਨਾਲ ਮੱਚੇਗਾ ਤੂੰ? ਹਾਂ, ਨਾਲ ਹੀ ਮੱਚੂ ਮੈਂ ਤਾਂ। ਕਿਵਲੇ? ਮੈਨੂੰ ਲੱਗਦਾ ਤੇਰਾ ਦਿਮਾਗ ਖਰਾਬ ਹੋ ਗਿਆ। ਲਾਲੀ ਦੇ ਨਾਲ ਮੱਚੇਗਾ ਤੂੰ। ਲਾਲਾ ਪਤਾ ਜਿਹੜੀ ਗੱਲ ਕਹਦੀ ਕਹਦੀ। ਮੱਚੂ ਆ ਤਾਂ ਨਾਲੀ ਦੇ ਨਾਲ ਹੀ ਮੱਚਦਾ। ਓਏ ਮੂਰਖਾ, ਹੌਲੀ ਬੋਲ ਹੌਲੀ। ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਲਾਲੀ ਦੇ ਨਾਲ ਮੱਚੇਗਾ ਤੂੰ। ਪਿੰਡਾਂ ਲੈ ਕੀ ਸੋਚਣਗੇ? ਵੀਰ ਜੱਟ ਦੇ ਲਾਲੀ ਦਾ ਕੋਈ ਚੱਕਰ ਚੱਲਦਾ ਸੀ। ਨਾ ਮੈਨੂੰ ਨਹੀਂ ਪਤਾ। ਜਦੋਂ ਮੈਂ ਇੱਕ ਵਾਰੀ ਕਹੀ ਦਿੱਤਾ ਮੱਚੂਗਾ ਤਾਂ ਲਾਲੀ ਦੇ ਨਾਲ ਹੀ ਮੱਚੂ ਹੱਟ ਜਾ ਬਾਪੂ ਕਿਉਂ ਇੱਥੇ ਤੇ ਮਿੱਟੀ 'ਚ ਰੋਲਦਾ ਹੱਟ ਜਾ ਮੇਰੇ ਬਾਪਾ ਤੇਰਾ ਛਾੜਾ ਕਰ ਦਿਆ ਮਾਪਾ ਨਾ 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 ਮੈਂ ਤਾਂ ਨਾਲ ਹੀ ਮੱਚੂ ਲੈ ਕੀ ਪਾਲਦਾ ਹੁਣ ਤੂੰ ਲੈ ਲੈ ਹੋਰ ਪੈਸੇ ਲੈ ਲੈ ਮੇਰਾ ਖੇੜਾ ਛੱਡ ਦੇ ਉਹ ਪੈਸਿਆਂ ਦੀ ਗੱਲ ਨਹੀਂ ਸੇਠ ਪੈਸਿਆਂ ਦੀ ਕੀ ਗੱਲ ਹੈ ਡੱਕਾ ਵੀ ਝਮਾਕੀ ਕਰਾ ਦੇ ਡੱਕਾ ਗੱਲ ਤਾਂ ਪੈਸਿਆਂ ਦੀ ਹੀ ਹੈ ਐਵੇਂ ਨਹੀਂ ਲੋਕ ਮੈਨੂੰ ਕੇਵਲ ਛਟਿਆ ਹੋਇਆ ਕਹਿੰਦੇ ਚੱਲ ਤੁਨੀ ਦਾ ਚਿੱਕੜੀ ਚਿੱਕੜ ਕਰਾ ਗਿਆ ਯਾਰ ਕੇਬਲਾ ਮੈਂ ਤਾਂ ਇਹ ਕਹਿੰਦਾ ਸੀ ਉਤਲੇ ਉਤਲੇ ਪੈਸੇ ਤੇ ਦੇ ਦੇ ਕੀ ਮਰਗੀ ਕੌਣ ਮਰਗੀ ਕੇਬਲਾ ਉਹ ਮੇਰੇ ਘਰ ਵਾਲੀ ਮਰਗੀ ਲੈ ਅੱਜ ਮੌਕਾ ਮਿਲਿਆ ਬਦਲਾ ਲੈਣ ਦਾ ਜਿਵੇਂ ਚਟਨੇ ਆਪਣੇ ਨਾਲ ਕਰੀ ਸੀ ਅੱਜ ਜਿਹਦੇ ਨਾਲ ਉਮੀ ਕਰੂੰ ਸ਼ਮੇਰ ਬਿਆਜ ਲੈ ਕੇ ਜਾਊ ਤੇਰੀ ਘਰ ਵਾਲੀ ਮਰਗੀ ਕੇਬਲਾ ਬਹੁਤ ਮਾੜਾ ਹੋਇਆ ਪਪੂ ਜੀ ਮੰਮੀ ਨਾਲ ਤਾਂ ਮੇਰਾ ਬਾਲਾ ਛੇ ਚਾਰ ਸੀ ਮੈਂ ਤਾਂ ਹੁਬ ਤੇਰੀ ਘਰ ਵਾਲੀ ਦੇ ਨਾਲ ਮੱਚੂਗਾ ਨਾਲ ਮੱਚੇਗਾ ਹਾਂ ਨਾਲ ਮੱਚੂਗਾ ਓਏ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਲਾਲਾ ਤੂੰ ਮੇਰੀ ਘਰ ਵਾਲੀ ਦੇ ਨਾਲ ਮੱਚੇਗਾ ਨਾ ਕੇਬਲਾ ਨਾ ਜਿਹੜੀ ਗੱਲ ਮੈਂ ਕਹਿਤੀ ਤਾਂ ਕਹਿਤੀ ਮੈਂ ਤਾਂ ਤੇਰੀ ਘਰ ਵਾਲੀ ਦੇ ਨਾਲ ਮੱਚੂਗਾ ਓਏ ਹੌਲੀ ਬੋ ਲਾਲਾ ਹੌਲੀ ਆ ਪਿੰਡਾਂ ਲਈ ਕੀ ਸੋਚਣਗੇ ਇਹ ਜੱਟ ਦੀ ਘਰ ਵਾਲੀ ਤੇ ਨਾਲੇ ਦੀ ਕੋਈ ਗੱਲਵਾਸੀ ਚੱਕਰ ਵਾਲੀ ਕੋਈ ਗੱਲ ਨਹੀਂ ਮੈਂ ਕਹਤਾ ਤੇਰੀ ਘਰ ਵਾਲੀ ਦੇ ਨਾਲ ਹੀ ਮੱਚੂਗਾ ਸੋਚ ਲਾ ਹੁਣ ਲਾਲਾ ਨਾਲ ਮੱਚੇਗਾ ਹਾਂ ਨਾਲ ਹੀ ਮੱਚੂ ਹੈਲੋ ਆਏ ਗਰੀਬਪੁੱਪੂ ਆਰੇ ਤੂੰ ਇੱਕ ਟਰਾਲੀ ਬਦਲਣ ਦੀ ਬਦਲ ਲਈ ਲਾਲਾ ਕਹਿੰਦਾ ਮੈਂ ਵੀ ਤੇਰੀ ਮਾਂ ਦੇ ਨਾਲ ਹੀ ਮੱਚੂ ਹੈ ਠੀਕ ਹੈ ਠੀਕ ਆਜਾ ਨਾ ਆਜਾ ਛੱਡ ਕੇ ਲੈ ਤੇਰੀਆਂ ਗੱਲਾਂ ਕਰਦਾ ਮੈਂ ਤਾਂ ਮਜ਼ਾਕ ਕਰਦਾ ਸੀ ਨਾ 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 ਹੁਣ ਤਾਂ ਤੈਨੂੰ ਮੱਛਰੀ ਬਊ ਆਜਾ ਆਜਾ ਛੱਡ ਕੇ ਬਿਲਾ ਮੈਂ ਤਾਂ ਮਜ਼ਾਕ ਕਰਦਾ ਸੀ ਆਜਾ ਆਜਾ ਹੁਣ ਤਾਂ ਮੈਂ ਪੱਦਨ ਮੰਗਾਦਾ ਤੂੰ ਮੈਂ ਤਾਂ ਮਜ਼ਾਕ ਕਰਦਾ ਸੀ ਆਜਾ ਆਜਾ ਹੁਣ ਤਾਂ ਤੈਨੂੰ ਮੱਛਰੀ ਤੂੰ ਮਜ਼ਾਕ ਕਰਦੇ ਛੇਵਲੇ ਛੱਡ ਦੇ ਆਜਾ ਆਜਾ ਨਹੀਂ ਕੇਵਲਾ ਮੈਂ ਤਾਂ ਮਜ਼ਾਕ ਕਰਦਾ ਆ ਆ ਜਾ ਆ ਜਾ ਲਾਲਾ ਮੈਂ ਛੱਡ ਦੇ ਓਏ ਲਾਲਾ ਹੁਣ ਤਾਂ ਮੈਂ ਲੱਕੜਾ ਬਦਮਗਾਲੀਆਂ ਓਏ ਹੁਣ ਤਾਂ ਤੈਨੂੰ ਮੱਚ ਨਹੀਂ ਪਊ ਤੂੰ ਲੱਕੜਾਂ ਦੇ ਪੈਸੇ ਲੈ ਲੈ ਮੇਰਾ ਖਿਹੜਾ ਛੱਡ ਦੇ ਓ ਪੈਸਿਆਂ ਦੀ ਕੀ ਗੱਲ ਐ ਸੇਠ ਨਾਲੇ ਪੈਸਿਆਂ ਦੀ ਕੀ ਗੱਲ ਗੱਲ ਤਾਂ ਸਾਰੀ ਪੈਸਿਆਂ ਦੀ ਹੋ ਆ ਐਵੇਂ ਨਹੀਂ ਪਿੰਡ ਦੇ ਲੋਕ ਮੈਨੂੰ ਕੇਵਲ ਛਟਿਆ ਹੋਇਆ ਕਹਿੰਦੇ ਇੱਕ ਗੱਲ ਤਾਂ ਸਮਝ ਆ ਗਈ ਕੇਵਲਾ ਬੰਦਾ ਚਾਹੇ ਛੋੜ ਦੇ ਘਰੇ ਮੇਰੇ ਚਾਹੇ ਛੱਡੇ ਪੈਸੇ ਤਾਂ ਮੇਰੇ ਹੀ ਲੱਗਨੇ ਆਂ ਭੱਜ ਲਾ ਲਾ ਭੱਜ ਲਾ ਡੱਟ ਮਛਾਂ ਟਲਿਆ ਕਿਤੇ ਦੁਬਾਰੇ ਨਾ ਜੇ